ਸਤਨਾਮ ਵਾਹਿਗੁਰੂ ਸਾਹਿਬ ਜੀ। ਭਾਦੋਈ ਭਰਮ ਭੁਲਾਨੀਆ, ਦੂਜੈ ਲੱਗਾ ਹੇਤ। ਲੱਖ ਸ਼ਿੰਗਾਰ ਬਨਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇ ਬਿਨਸਸੀ, ਤਿਤ ਵੇਲੇ ਕੈਸਨ ਪ੍ਰੀਤ। ਪਕੜ ਚਲਾਇਨ ਦੂਤ ਜਮ, ਕਿਸੈ ਨ ਦੇਨੀ ਪੀਤ। ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ। ਹੱਥ ਮਰੋੜੈ ਤਨ ਕੰਪੇ, ਸਿਆਉ ਹੋਆ ਸੇਤ। ਜਿਹਾ ਬੀਜੈ ਸੋ ਲੁਣੈ, ਕਰਮਾ ਹੰਦੜਾ ਖੇਤ। ਨਾਨਕ ਪ੍ਰਭ ਸ਼ਰਨਾਗਤੀ, ਚਰਨ ਬੋਹਿਤ ਪ੍ਰਭ ਦੇਤ। ਸੇ ਭਾਦੋਈ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ। ਨਾਨਕ ਪ੍ਰਭ ਸ਼ਰਨਾਗਤੀ, ਚਰਨ ਬੋਹਿਤ ਪ੍ਰਭ ਦੇਤ। ਸੇ ਭਾਦੋਈ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗਾ ਅਟਲ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ, ਜਿਨ੍ਹਾਂ ਦੇ ਪਾਵਨ ਪਵਿੱਤਰ ਹਜ਼ੂਰੀ ਅੰਦਰ ਇਕੱਤਰ ਹੋਏ ਸਤ ਸੰਗੀ ਜਨੋ, ਵਡਭਾਗੇ ਹਾਂ ਜੋ ਰੋਜ਼ਾਨਾ ਮਹਾਰਾਜ ਦੀ ਹਜ਼ੂਰੀ ਅੰਦਰ ਇਕੱਤਰ ਹੋਕਰ ਗੁਰਬਾਣੀ ਦੇ ਨਾਲ ਸਾਂਝ ਪਾਉਂਦਿਆਂ ਉਪਰੰਤ ਗੁਰਬਾਣੀ ਨੂੰ ਸਮਝਣ ਦਾ ਯਤਨ ਕਰਦੇ ਰਹਿੰਦੇ ਹਾਂ। ਵਡਭਾਗੇ ਹਾਂ ਜੋ ਅੱਜ ਸੰਗਰਾਂਦ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਮਹਾਰਾਜ ਦੀ ਹਜ਼ੂਰੀ ਅੰਦਰ ਇਕੱਤਰ ਹੋਏ ਹਾਂ ਅਤੇ ਗੁਰੂ ਅਰਜਨ ਮਹਾਰਾਜ ਵੱਲੋਂ ਉਚਾਰਨ ਕੀਤੀ ਹੋਈ ਬਾਰਹਵਾਂ ਬਾਣੀ ਦੀ ਆਪਾਂ ਪਾਠ ਕਰਕੇ ਹਟੇ ਹਾਂ। ਉਪਰੰਤ ਜੋ ਮੈਂ ਪੌੜੀ ਆਪ ਸਾਹਮਣੇ ਗਾਇਨ ਕੀਤੀ ਹੈ, ਇਹ ਬਾਰਹਵਾਂ ਬਾਣੀ ਦੀ ਸੱਤ ਨੰਬਰ ਪੌੜੀ ਹੈ, ਜਿਹਦੇ ਵਿੱਚ ਮਹਾਰਾਜ ਭਾਦੋਂ ਦੇ ਮਹੀਨੇ ਨੂੰ ਮੁੱਖ ਰੱਖਦੇ ਹੋਏ ਉਪਦੇਸ਼ ਦੇ ਰਹੇ ਹਨ। ਵਿਚਾਰਾਂ ਆਰੰਭ ਕਰਨ ਤੋਂ ਪਹਿਲਾਂ ਫਤਿਹ ਸਾਂਝ ਪਈਏ, ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਮਹੀਨੇ ਦੇ ਸੰਬੰਧ ਵਿੱਚ ਗੁਰੂ ਮਹਾਰਾਜ ਵੱਲੋਂ ਸਿੱਖ ਨੂੰ ਉਪਦੇਸ਼ ਦਿੱਤਾ ਗਿਆ ਕਿ ਤੇਰਾ ਇਸ ਮਹੀਨੇ ਦੇ ਵਿੱਚ ਕਾਰਜ, ਤੇਰਾ ਸੁਭਾਅ, ਤੇਰਾ ਜੀਵਨ ਕਿਹੋ ਜਿਹਾ ਹੋਣਾ ਚਾਹੀਦਾ ਹੈ। ਹੁਣ ਇਸ ਮਹੀਨੇ ਦੇ ਪੌੜੀ ਵਿੱਚ ਮਹਾਰਾਜ ਸਮਝਾ ਰਹੇ ਹਨ, ਭਾਦੋਇ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ, ਕਿ ਜਿਸ ਤਰ੍ਹਾਂ ਸਾਵਣ ਦਾ ਮਹੀਨਾ ਜਿਹੜਾ ਹੈ ਲੰਘ ਜਾਣ ਤੋਂ ਬਾਅਦ ਭਾਦੋਂ ਦੇ ਮਹੀਨੇ ਦੇ ਵਿੱਚ
ਉਹ ਪਰੇ ਆ, ਉਹ ਪਰੇ ਬਟਨ ਉਹ
ਜਿਹੜੀ ਗਰਮੀ ਹੈ ਜਾਂ ਘੁੰਮ ਜਾਂ ਘੁੱਟ, ਇਹ ਮਨੁੱਖ ਨੂੰ ਘਬਰਾਹਟ ਪਹੁੰਚਾਉਂਦਾ ਹੈ। ਇਸ ਮਹੀਨੇ ਦੇ ਵਿੱਚ ਮਨੁੱਖ ਜਿਹੜਾ ਹੈ ਉਹ ਗਰਮੀ ਦੇ ਨਾਲ ਅੱਤ ਦਰਜੇ ਦਾ ਪਰੇਸ਼ਾਨ ਹੁੰਦਾ ਹੈ। ਤੇ ਮਹਾਰਾਜ ਕਹਿੰਦੇ ਜਿਸ ਪਰਮਾਤਮਾ ਨੇ ਪੈਦਾ ਕੀਤਾ ਉਹਨੂੰ ਭੁੱਲਣ ਵਾਲੇ ਮਨੁੱਖਾਂ ਨੂੰ, ਜਿਹੜੇ ਉਸ ਰੱਬ ਨੂੰ ਵਿਸਾਰ ਚੁੱਕੇ ਨੇ, ਜਿਨ੍ਹਾਂ ਨੇ ਆਪਣੇ ਅਕਾਲ ਪੁਰਖ ਦੇ ਨਾਮ ਨੂੰ ਜੀਵਨ ਵਿੱਚੋਂ ਕੱਢ ਦਿੱਤਾ, ਉਹ ਮਨੁੱਖ ਵੀ ਇਸ ਮਹੀਨੇ ਦੇ ਵਿੱਚ ਜਿਹੜਾ ਹੈ ਘਬਰਾਹਟ, ਚਿੰਤਾਵਾਂ, ਫਿਕਰਾਂ ਆਦਿ ਰੋਗਾਂ ਦੇ ਜਿਹੜੇ ਨੇ ਉਹ ਸ਼ਿਕਾਰ ਹੋ ਜਾਂਦੇ ਨੇ। ਜਿਨ੍ਹਾਂ ਨੇ ਇਸ ਮਹੀਨੇ ਦੇ ਵਿੱਚ, ਹੁਣ ਇਕੱਲਾ ਇਸ ਮਹੀਨੇ ਦੇ ਵਿੱਚ ਮਹਾਰਾਜ ਇਹ ਨਹੀਂ ਕਹਿ ਰਹੇ ਕਿ ਬੰਦਾ ਨਾਮ ਜਪੇ ਜਾਂ ਨਾਮ ਧਿਆਵੇ, ਹਰ ਇੱਕ ਮਹੀਨੇ ਦੇ ਵਿੱਚ ਮਹਾਰਾਜ ਨੇ ਵਰਤਮਾਨ ਸਮੇਂ ਨੂੰ ਲਿਆ ਹੈ ਕਿ ਇਹ ਸਮਾਂ ਤੇਰਾ ਇਸ ਤਰ੍ਹਾਂ ਜਿਹੜਾ ਹੈ ਉਹ ਬਸਰ ਹੋਣਾ ਚਾਹੀਦਾ ਹੈ। ਹੁਣ ਜਿਸ ਤਰ੍ਹਾਂ ਅਸੀਂ ਜਾਣਦੇ ਹਾਂ, ਇੱਕ ਬੱਚਾ ਸਕੂਲ ਜਾਣਾ ਸ਼ੁਰੂ ਕਰਦਾ ਹੈ, ਸਭ ਤੋਂ ਪਹਿਲਾਂ ਉਹ ਪਹਿਲੀ ਕਲਾਸ ਪਾਸ ਕਰਦਾ ਹੈ, ਫਿਰ ਦੂਜੀ, ਫਿਰ ਤੀਜੀ, ਫਿਰ ਚੌਥੀ, ਇਸ ਤਰ੍ਹਾਂ ਬਾਰਾਂ ਪਾਸ ਕਰਕੇ ਅਗਾਂਹ ਵੱਧਦਾ ਹੈ। ਇਸ ਤਰ੍ਹਾਂ ਗੁਰੂ ਮਹਾਰਾਜ ਨੇ ਸਾਨੂੰ ਸਮਝਾਉਣ ਵਾਸਤੇ ਹਰ ਇੱਕ ਮਹੀਨੇ ਦੀ ਲੜੀਵਾਰ ਵਿਚਾਰ ਸਾਨੂੰ ਦੱਸੀ ਹੈ ਕਿ ਪਹਿਲੇ ਮਹੀਨੇ ਵਿੱਚ ਆਹ ਸਿਲੇਬਸ ਪੂਰਾ ਕਰੋ, ਫਿਰ ਦੂਜੇ ਮਹੀਨੇ ਦੇ ਵਿੱਚ ਜਿਹੜਾ ਸਿਲੇਬਸ ਦਿੱਤਾ ਗਿਆ ਉਹ ਪੂਰਾ ਕਰਨਾ ਹੈ।
ਆ ਜਿਹੜਾ ਭਾਦੋਂ ਦਾ ਮਹੀਨਾ, ਇਹਦੇ ਵਿੱਚ ਮਹਾਰਾਜ ਸਮਝਾ ਰਹੇ ਹਨ ਕਿ ਉਸ ਰੱਬ ਦੇ ਨਾਲੋਂ ਵਿਛੜੇ ਹੋਇਆਂ ਦਾ ਹਾਲਾਤ ਕੀ ਹੁੰਦੇ ਨੇ। ਜਦੋਂ ਜੀਵਨ ਵਿੱਚੋਂ ਗੁਣ ਖਤਮ ਹੋ ਜਾਣ, ਜੀਵਨ ਦੇ ਵਿੱਚੋਂ ਵਿਚਾਰ ਉਸ ਪਰਮਾਤਮਾ ਦੀ, ਗੁਰੂ ਦੀ ਖਤਮ ਹੋ ਜਾਏ, ਫਿਰ ਮਨੁੱਖ ਦਾ ਕੀ ਦਸ਼ਾ ਹੁੰਦੀ ਹੈ, ਕਿਹੋ ਜਿਹੇ ਹਾਲ ਹੁੰਦੇ ਨੇ। ਭਾਦੋਇ ਭਰਮ ਭੁਲਾਣੀਆਂ, ਦੂਜੇ ਲੱਗਾ ਹੇਤ, ਲੱਖ ਸ਼ਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਇਸ ਸਮੇਂ ਦੇ ਚੱਲਦੇ ਹੋਏ ਮਨੁੱਖ ਭਾਵੇਂ ਜਿੰਨੇ ਮਰਜ਼ੀ ਜਿਹੜਾ ਹੈ ਉਹ ਧਾਰਮਿਕ ਚਿੰਨ੍ਹ ਪਹਿਨ ਲਵੇ। ਹੁਣ ਮਹਾਰਾਜ ਇਸੇ ਸਮਝਾਉਣ ਦੀ ਗੱਲ ਕੀਤੀ ਹੈ ਕਿ ਜਿਸ ਤਰ੍ਹਾਂ ਇੱਕ ਇਸਤਰੀ ਆਪਣੇ ਜੀਵਨ ਵਿੱਚ ਲੱਖਾਂ ਹਾਰ ਸ਼ਿੰਗਾਰ ਕਰਦੀ ਹੈ, ਪਰ ਜੇ ਉਹਦਾ ਪਿਆਰ ਆਪਣੇ ਪਤੀ ਦੇ ਨਾਲ ਨਹੀਂ ਹੈ, ਉਹ ਆਪਣੇ ਪਤੀ ਪ੍ਰਤੀ ਇਮਾਨਦਾਰ ਨਹੀਂ, ਤੇ ਉਹਦੇ ਕੀਤੇ ਹੋਏ ਹਾਰ ਸ਼ਿੰਗਾਰ ਕਿਸੇ ਕੰਮ ਦੇ ਨਹੀਂ, ਉਹ ਵਿਅਰਥ ਜਾਣਗੇ। ਇਸ ਤਰ੍ਹਾਂ ਇਹ ਜੀਵ ਇਸਤਰੀ ਜਿਹੜੀ ਹੈ, ਜੇ ਇਹ ਆਪਣੇ ਉਸ ਪਤੀ ਪਰਮਾਤਮਾ ਦੇ ਪ੍ਰਤੀ ਇਮਾਨਦਾਰ ਨਹੀਂ ਹੈ, ਇਹਦੇ ਹਿਰਦੇ ਘਰ ਵਿੱਚ ਉਹਦੇ ਗੁਣ ਨਹੀਂ ਹਨ, ਤੇ ਕੀਤੇ ਹੋਏ ਸਾਰੇ ਕਰਮ ਕਾਂਡ, ਰੀਤੀ ਰਿਵਾਜ ਜਾਂ ਪਹਿਨੇ ਹੋਏ ਚਿੰਨ੍ਹ ਜਾਂ ਧਾਰਮਿਕ ਪਹਿਨਿਆ ਹੋਇਆ ਪਹਿਨਾਵਾ ਵੀ ਕਿਸੇ ਕੰਮ ਦਾ ਨਹੀਂ, ਜੇਕਰ ਅਸਲ ਦਿਲੋਂ ਉਸ ਰੱਬ ਦੇ ਨਾਲ ਨਹੀਂ ਜੁੜੇ। ਅਸੀਂ ਤਾਂ ਗੁਰਬਾਣੀ ਪੜ੍ਹਦੇ ਹਾਂ ਤੇ ਗੁਰੂ ਮਹਾਰਾਜ ਨੇ ਸਾਨੂੰ ਕਦੇ ਵੀ ਸਰੀਰ ਨੂੰ ਸੋਹਣਾ ਬਣਾਉਣ ਲਈ ਨਹੀਂ ਆਖਿਆ। ਹਮੇਸ਼ਾ ਮਨ ਤੇ ਜ਼ੋਰ ਕੀਤਾ ਕਿ ਮਨ ਨੂੰ ਸੋਹਣਾ ਬਣਾ, ਮਨ ਨੂੰ ਸ਼ਿੰਗਾਰ ਕਰ, ਮਨ ਨੂੰ ਜਿਹੜਾ ਉਹਦੇ ਗੁਣਾਂ ਦੇ ਨਾਲ ਭਰਪੂਰ ਬਣਾ। ਹੁਣ ਮਨ ਨੂੰ ਤਾਕਤਵਰ ਕਰਨ ਵਾਸਤੇ ਮਹਾਰਾਜ ਨੇ ਜਿਹੜੀ ਇਹ ਸਾਰੀ ਬਾਣੀ ਦੇ ਵਿੱਚ ਸਾਨੂੰ ਉਪਦੇਸ਼ ਦਿੱਤੇ ਨੇ, ਸਿੱਖਿਆਵਾਂ ਦਿੱਤੀਆਂ ਨੇ ਕਿ ਕੀ ਕੀ ਮਰਨ ਵਾਸਤੇ, ਮਨ ਨੂੰ ਸਮਝਾਉਣ ਵਾਸਤੇ, ਮਨ ਨੂੰ ਤਗੜਾ ਕਰਨ ਵਾਸਤੇ ਕੀ ਕੀ ਕਰਨਾ ਪੈਣਾ। ਹੁਣ ਇਸ ਬਾਣੀ ਦੇ ਵਿੱਚ ਵੀ ਮਹਾਰਾਜ ਸਾਨੂੰ ਇਹੀ ਸਮਝਾ ਰਹੇ ਨੇ ਕਿ ਜਿਸ ਇਸਤਰੀ ਨੇ, ਜੀਵ ਇਸਤਰੀ ਨੇ ਭਾਵੇਂ ਸਰੀਰਕ ਪਹਿਨਾਵਾ ਧਾਰਮਿਕ ਪਹਿਨਿਆ ਹੋਇਆ ਹੈ, ਪਰ ਜੇਕਰ ਮਨ ਤੋਂ ਧਾਰਮਿਕ ਨਹੀਂ, ਉਹਦੇ ਪਹਿਨੇ ਹੋਏ ਧਾਰਮਿਕ ਲਿਬਾਸ ਕਿਸੇ ਵੀ ਕੰਮ ਦੇ ਨਹੀਂ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕੈਸਨ ਪ੍ਰੀਤ। ਇਹ ਸ਼ਿੰਗਾਰ ਕੀਤਾ ਹੋਇਆ ਸਰੀਰ, ਲੋਕ ਇਸ ਨੂੰ ਸੋਹਣਾ ਆਖਦੇ ਨੇ, ਲੋਕਾਂ ਵਿੱਚ ਇਹ ਸਿਫਤ ਖੱਟ ਸਕਦਾ ਹੈ। ਅਸੀਂ ਆਪਣੇ ਆਪ ਨੂੰ ਸੋਹਣਾ ਬਣਾ ਕੇ, ਚੰਗੇ ਕੱਪੜੇ ਪਹਿਨ ਕੇ ਲੋਕਾਂ ਵਿੱਚ ਆਪਣੀ ਜਿਹੜੀ ਹੈ ਉਹ ਸਿਫਤ ਕਰਾ ਸਕਦੇ ਹਾਂ, ਪਰ ਗੁਰੂ ਸਾਹਮਣੇ ਨਹੀਂ। ਤੇ ਮਹਾਰਾਜ ਕਹਿੰਦੇ ਜਿਸ ਨੂੰ ਤੂੰ ਸੋਹਣਾ ਬਣਾ ਰਿਹਾ ਹੈ, ਜਿਹੜੇ ਸਰੀਰ ਨੂੰ ਤੂੰ ਚੰਗਾ ਬਣਾ ਰਿਹਾ ਹੈ, ਜਿਹਦੇ ਵਾਸਤੇ ਤੂੰ ਸ਼ਿੰਗਾਰ ਕਰਦਾ ਪਿਆ, ਜਿਸ ਦਿਨ ਇਹ ਸਰੀਰ ਖਤਮ ਹੋ ਗਿਆ, ਅੰਦਰੋਂ ਆਤਮਾ ਚਲੀ ਗਈ, ਸਵਾਸ ਖਤਮ ਹੋ ਗਏ, ਉਸ ਦਿਨ ਇਹਨਾਂ ਲੋਕਾਂ ਨੇ ਇਸ ਸਰੀਰ ਨੂੰ ਹੀ ਭੂਤ ਕਹਿਣਾ ਹੈ। ਇਸ ਸਰੀਰ ਨੂੰ ਜਿਹੜਾ ਹੈ ਘਰ ਵਿੱਚ ਕੁਝ ਸਮਾਂ ਤੱਕ ਨਹੀਂ ਰੱਖਣਾ, ਇੱਕ ਪਲ ਨਹੀਂ ਰੱਖਣਾ, ਕਾਹਲੀ ਕਰਨੀ ਕਿ ਜਲਦੀ ਤੋਂ ਜਲਦੀ ਸ਼ਾਮਾਂ ਹੋਣ ਤੋਂ ਪਹਿਲਾਂ ਜਿਹੜਾ ਹੈ ਸੰਸਕਾਰ ਕੀਤਾ ਜਾਏ। ਇਹ ਹੈ ਤੇਰੇ ਸੋਹਣੇ ਸਰੀਰ ਦੀ ਕਾਇਆ ਕਿ ਸਰੀਰ ਕਿੱਡਾ ਕੁ ਜਿਹੜਾ ਤੇਰੇ ਵਾਸਤੇ ਮਹੱਤਵ ਰੱਖਦਾ ਹੈ। ਸਾਰਾ ਮਨੁੱਖ, ਸਾਰੀ ਕਾਇਨਾਤ ਜਿਹੜੀ ਹੈ ਨਾ, ਬਾਹਰੀ ਦਿਖਣ ਤੇ ਜ਼ੋਰ ਦਿੰਦੀ ਹੈ। ਆਪਣੇ ਆਪ ਨੂੰ ਚੰਗਾ ਬਣਾਉਣਾ, ਲੋਕਾਂ ਵਿੱਚ ਚੰਗਾ ਦਿਖਾਉਣਾ, ਆਪਣੇ ਆਪ ਦੀ ਸਿਫਤ ਕਰਾਉਣੀ ਕਿ ਲੋਕ ਮੈਨੂੰ ਚੰਗਾ ਕਹਿਣ, ਲੋਕ ਮੈਨੂੰ ਜਿਹੜਾ ਉਹ ਵਡਿਆਉਣ, ਲੋਕ ਮੇਰੀ ਸਿਫਤ ਸਲਾਹ ਕਰਨ। ਪਰ ਅਸੀਂ ਕਦੇ ਵੀ ਹਿਰਦੇ ਘਰ ਵਿੱਚ ਜ਼ੋਰ ਨਹੀਂ ਦਿੱਤਾ ਜਿੱਥੇ ਗੁਰੂ ਨੇ ਆ ਕੇ ਬਿਰਾਜਮਾਨ ਹੋਣਾ ਹੈ, ਜਿੱਥੇ ਗੁਰੂ ਨੇ ਲੇਖਾ ਲਿਖਣਾ ਹੈ। ਆਪਾਂ ਜਪਜੀ ਸਾਹਿਬ ਦੀ ਵਿਚਾਰ ਕਰਦੇ ਹਾਂ ਰੋਜ਼ ਅੰਮ੍ਰਿਤ ਵੇਲੇ, ਤੇ ਪਹਿਲੀ ਪੌੜੀ ਵਿੱਚ ਮਹਾਰਾਜ ਲਿਖਣਾ ਕਰਦੇ ਨੇ ਨਾ ਕਿ ਮਨੁੱਖ ਜਿਹੜੀਆਂ ਤੂੰ ਚਤੁਰਾਈਆਂ ਕਰਦਾ ਹੈ ਨਾ ਕਿ ਬਾਹਰੋਂ ਚੰਗਾ ਬਣ ਲਿਆ, ਬਾਹਰੋਂ ਧਾਰਮਿਕ ਬਣਦਾ ਪਿਆ, ਪਰ ਅੰਦਰ ਤੇਰੇ ਉਹ ਗੁਣ ਹੈ ਨਹੀਂ, ਇਹ ਛੱਡ ਦੇ, ਇਹ ਕਿਸੇ ਕੰਮ ਨਹੀਂ ਆਉਣੇ। ਸਹਿ ਸਿਆਣਪਾ ਲੱਗ ਹੋਏ ਤਾਂ ਇੱਕ ਨਾ ਚੱਲੇ ਨਾਲ। ਇਹ ਸਿਆਣਪਾਂ, ਇਹ ਚਤੁਰਾਈਆਂ ਜਿਹੜੀਆਂ ਤੂੰ ਕਰਦਾ ਪਿਆ ਹੈ, ਇਹ ਤੇਰੇ ਕੰਮ ਨਹੀਂ ਆਉਣੀਆਂ, ਇਹ ਧਾਰਮਿਕ ਰਸਤੇ ਤੇ ਕਦੇ ਵੀ ਕੰਮ ਨਹੀਂ ਆਉਣੀਆਂ। ਗੁਰੂ, ਗੁਰੂ ਦੇ ਸਾਹਮਣੇ ਇਹ ਜਿਹੜੀਆਂ ਚਤੁਰਾਈਆਂ ਕਰਦਾ ਹੈ, ਇਹ ਪੂਰੀਆਂ ਨਹੀਂ ਹੋਣੀਆਂ ਕਿ ਗੁਰੂ ਅੰਤਰਜਾਮੀ ਹੈ, ਤੇਰੇ ਅੰਦਰ ਦੀ ਜਾਣਦਾ ਕਿ ਤੇਰੇ ਹਿਰਦੇ ਘਰ ਵਿੱਚ ਕੀ ਹੈ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕੈਸਨ ਪ੍ਰੇਤ, ਕਿ ਜਿਸ ਦਿਨ ਇਹ ਸਰੀਰ ਖਤਮ ਹੋ ਗਿਆ ਉਸ ਵੇਲੇ ਤੈਨੂੰ ਘੜੀ ਭਰ ਵੀ ਕਿਸੇ ਨੇ ਰੱਖਣਾ। ਉਸ ਦਿਨ ਕਿਸੇ ਨੇ ਵੀ ਸਰੀਰ ਨੂੰ ਸੋਹਣਾ ਨਹੀਂ ਕਹਿਣਾ, ਉਸ ਦਿਨ ਅੱਗ ਲਾ ਕੇ, ਲਾਂਬੂ ਲਾ ਕੇ ਇਸ ਨੂੰ ਸਾੜ ਦੇਣਾ ਹੈ। ਤੇ ਜਿਉਂਦੇ ਜੀ ਜਿਸ ਹਿਰਦੇ ਘਰ ਵਿੱਚੋਂ ਗੁਣ ਖਤਮ ਹੋ ਜਾਣ, ਉਹ ਮਨੁੱਖ ਵੀ ਮਹਾਰਾਜ ਕਹਿੰਦੇ ਭੂਤ ਦੇ ਬਰਾਬਰ ਹੈ, ਉਹ ਸ਼ੈਤਾਨ ਹੈ। ਹੁਣ ਦੇਖੋ ਜ਼ਿੰਦਗੀ ਅੰਦਰ, ਦੁਨੀਆ ਦੇ ਅੰਦਰ ਜਿੰਨੇ ਵੀ ਮਨੁੱਖ ਚੋਰ ਹਨ, ਠੱਗ ਹਨ ਜਾਂ ਭੈੜੇ ਕੁਕਰਮ ਕਰਦੇ ਨੇ, ਉਹਨਾਂ ਦੇ ਕੰਮਾਂ ਦਾ ਵਜ੍ਹਾ ਸਿਰਫ ਤੇ ਸਿਰਫ ਹੈ ਜੀਵਨ ਵਿੱਚੋਂ ਗੁਣ ਖਤਮ ਹੋ ਜਾਣਾ, ਜੀਵਨ ਵਿੱਚੋਂ ਸਬਰ ਸੰਤੋਖ ਖਤਮ ਹੋਣਾ ਹੋ ਜਾਣਾ। ਇਹ ਜਦੋਂ ਇਹਨਾਂ ਮਨੁੱਖਾਂ ਦੇ ਹਿਰਦੇ ਘਰ ਵਿੱਚੋਂ ਇਹ ਗੁਣ ਖਤਮ ਹੁੰਦੇ ਨੇ, ਗੁਣਾਂ ਦਾ ਦੂਰ ਹੋ ਜਾਣਾ, ਇਸ ਮਨੁੱਖ ਦੇ ਹਿਰਦੇ ਘਰ ਵਿੱਚ ਔਗਣ ਆ ਕੇ ਹਾਵੀ ਹੋ ਜਾਂਦੇ ਨੇ। ਇਹਨਾਂ ਔਗਣਾਂ ਦੇ ਕਾਰਨ ਹੀ ਮਨੁੱਖ ਜਿਹੜਾ ਬਾਅਦ ਦੇ ਵਿੱਚ ਕੁਕਰਮ ਕਰਦਾ ਹੈ, ਠੱਗੀਆਂ ਕਰਦਾ ਹੈ, ਚੋਰੀਆਂ ਕਰਦਾ ਹੈ, ਲਾਲਚ ਵਸ ਹੋ ਕੇ, ਕਾਮ ਵਸ ਹੋ ਕੇ, ਕ੍ਰੋਧ ਵਸ ਹੋ ਕੇ ਆਪਣੇ ਜੀਵਨ ਵਿੱਚ ਕਾਰਜ ਕਰਦਾ ਹੈ। ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਨੀ ਭੇਤ।
ਜਦੋਂ ਅੰਦਰੋਂ ਗੁਣ ਖਤਮ ਹੋ ਗਏ, ਆਤਮਾ ਆਤਮਿਕ ਮੌਤ ਹੋ ਗਈ, ਤੇ ਫਿਰ ਮਹਾਰਾਜ ਕਹਿੰਦੇ ਫਿਰ ਇਸ ਨੂੰ ਚਲਾਉਣ ਵਾਲੇ ਜਮ ਨੇ, ਜਮਦੂਤ ਨੇ। ਉਹ ਕਿਹੜੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਫਿਰ ਇਹ ਮਨੁੱਖ ਕਾਮ ਵਿੱਚ ਆ ਕੇ ਗਲਤ ਗਲਤ ਕੁਕਰਮ ਕਰਦਾ ਹੈ, ਕ੍ਰੋਧ ਵਿੱਚ ਆ ਕੇ ਉੱਚਾ ਬੋਲਦਾ ਹੈ, ਆਪਣਿਆਂ ਦੇ ਨਾਲ ਕੁ ਸ਼ਬਦ ਬੋਲਦਾ ਹੈ, ਲਾਲਚ ਵਿੱਚ ਆ ਕੇ ਆਪਣਿਆਂ ਦੇ ਨਾਲ ਦਗਾ ਕਮਾਉਂਦਾ ਹੈ, ਮੋਹ ਵਿੱਚ ਆ ਕੇ ਦੁਨੀਆ ਦੇ ਪਿਆਰ ਵਿੱਚ ਪੈ ਕੇ ਇਹ ਉਸ ਰੱਬ ਦਾ ਟੁੱਟ ਜਾਂਦਾ ਹੈ। ਫਿਰ ਇਹ ਜਮਦੂਤਾਂ ਦੇ ਵੱਸ ਵਿੱਚ ਪੈ ਕੇ ਹੀ ਕਾਰਜ ਕਰਦਾ ਰਹਿੰਦਾ ਹੈ। ਇਹਨੂੰ ਸਮਝ ਨਹੀਂ ਲੱਗ ਰਹੀ, ਇਹਦੀ ਮੱਤ ਜਿਹੜੀ ਹੈ ਉਹ ਮਨ ਦੇ ਪਿੱਛੇ ਲੱਗ ਚੁੱਕੀ ਹੈ ਤੇ ਮਨ ਜੋ ਕਹਿ ਰਿਹਾ ਹੈ, ਮਨ ਅੱਖਾਂ ਦਾ ਸਵਾਦ ਚਾਹੁੰਦਾ ਹੈ, ਮਨ ਜ਼ੁਬਾਨ ਦਾ ਰਸ ਚਾਹੁੰਦਾ ਹੈ, ਮਨ ਕੰਨ ਦਾ ਰਸ ਚਾਹੁੰਦਾ ਹੈ, ਤੇ ਉਸੇ ਮੁਤਾਬਕ ਹੀ ਇਹ ਕਾਰਜ ਕਰਦਾ ਹੈ। ਹੁਣ ਦੇਖੋ, ਜਿਹੜਾ ਅਮਲੀ ਹੈ ਉਹਨੂੰ ਜ਼ੁਬਾਨ ਦਾ ਰਸ ਲੱਗ ਚੁੱਕਾ ਹੈ। ਹੁਣ ਉਹਦਾ ਨਾਂ ਤੇ ਉਹ ਸ਼ੌਂਕ ਹੈ, ਨਾ ਉਹਦੀ ਜ਼ਰੂਰਤ ਹੈ, ਉਹ ਉਹਦੀ ਮਜਬੂਰੀ ਹੈ। ਜੇ ਨਸ਼ਾ ਨਾ ਕੀਤਾ ਉਹਦਾ ਸਾਰਾ ਦਿਨ, ਉਹਦਾ ਸਾਰਾ ਜੀਵਨ ਖਰਾਬ ਹੋ ਜਾਣਾ, ਉਹਨੂੰ ਉਹ ਤੋੜ ਲੱਗਣੀ ਹੈ, ਉਹਦਾ ਘਰ ਬੈਠਣ ਨੂੰ ਜੀ ਨਹੀਂ ਕਰਨਾ, ਘਬਰਾਹਟ ਹੋਣੀ, ਸਰੀਰ ਕੰਬਣਾ ਸ਼ੁਰੂ ਹੋ ਜਾਣਾ, ਇਹ ਲੱਛਣ ਉਹਦੇ ਜੀਵਨ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਨੇ, ਜਿਹਦੇ ਕਾਰਨ ਉਹਨੂੰ ਕਿਸੇ ਵੀ ਹਾਲਾਤ ਵਿੱਚ ਨਸ਼ਾ ਕਰਨਾ ਹੀ ਪੈਣਾ ਹੈ। ਜੇ ਨਸ਼ਾ ਨਾ ਕੀਤਾ ਤੇ ਫਿਰ ਕੀ ਹੈ, ਉਹ ਪਰੇਸ਼ਾਨ ਹੋਏਗਾ, ਦੁਖੀ ਹੋਏਗਾ, ਉਹ ਉਹਦੀ ਮਜਬੂਰੀ ਬਣ ਚੁੱਕੀ ਹੈ। ਭਾਵੇਂ ਕੋਈ ਵੀ ਨਸ਼ਾ ਹੋਵੇ, ਕਿਸੇ ਵੀ ਪ੍ਰਕਾਰ ਦਾ ਹੋਵੇ, ਉਹ ਨਸ਼ਾ। ਹੁਣ ਇਹ ਨਸ਼ਾ ਜਿਹੜਾ ਹੈ ਮਨੁੱਖ ਨੇ ਆਪ ਆਪਣੇ ਗਲ ਵਿੱਚ ਲਾਇਆ। ਹੁਣ ਦੇਖੋ ਇਹ ਨਸ਼ੇ ਸ਼ੁਰੂ ਹੁੰਦੇ ਕਿਸ ਤਰ੍ਹਾਂ ਨੇ। ਕੋਈ ਸਾਨੂੰ ਘਰ ਆ ਕੇ ਨਸ਼ਾ ਨਹੀਂ ਦੇ ਕੇ ਜਾਂਦਾ, ਨਾ ਸਰਕਾਰ, ਨਾ ਕੋਈ ਸਾਡੇ ਪਿੰਡ ਦਾ ਬੰਦਾ। ਅਸੀਂ ਆਪ ਨਸ਼ੇ ਦੇ ਆਦੀ ਬਣਦੇ ਹਾਂ, ਅਸੀਂ ਆਪ ਜ਼ੁਬਾਨ ਦਾ ਰਸ ਪੂਰਨ ਕਰਨ ਵਾਸਤੇ ਇਹ ਕਾਰਜ ਇਸ ਰਾਹ ਤੇ ਤੁਰਦੇ ਹਾਂ। ਹੁਣ ਜਿਹੜਾ ਅੱਖਾਂ ਦਾ ਰੋਗੀ ਹੈ ਨਾ, ਜਿਹੜਾ ਬੰਦਾ ਅੱਖਾਂ ਦੇ ਸਵਾਰਥ ਵਾਸਤੇ ਪਰਾਇਆ ਰੂਪ ਤੱਕਦਾ ਹੈ, ਹੁਣ ਤੁਸੀਂ ਆਮ ਹੀ ਦੇਖ ਲਓ, ਜਦੋਂ ਸਕੂਲਾਂ ਵਿੱਚ ਛੁੱਟੀਆਂ ਹੁੰਦੀਆਂ ਨੇ ਨਾ, ਛੁੱਟੀ ਹੁੰਦੀ ਹੈ ਦੁਪਹਿਰ ਦੇ ਟਾਈਮ ਜਾਂ ਦੋ ਵਜੇ ਜਾਂ ਢਾਈ ਵਜੇ, ਕਈ ਆਮ ਨੌਜਵਾਨ ਵੀਰ ਤੁਹਾਨੂੰ ਉੱਥੇ ਖੜੇ ਦਿਖਣਗੇ ਸਰਕਾਰੀ ਸਕੂਲਾਂ ਜਾਂ ਪ੍ਰਾਈਵੇਟ ਸਕੂਲਾਂ ਦੇ ਬਾਹਰ ਵਿੱਚ। ਹੁਣ ਉੱਥੇ ਖਲੋਣ ਦਾ ਅਰਥ ਇਹ ਨਹੀਂ ਕਿ ਉਹਨਾਂ ਦਾ ਸਕੂਲ ਦੇ ਨਾਲ ਬੜਾ ਪ੍ਰੇਮ ਪਿਆਰ ਹੈ ਕਿ ਸਕੂਲ ਦੇ ਵਿੱਚ ਜਾਣਾ ਚਾਹੁੰਦੇ ਨੇ, ਪੜ੍ਹਨਾ ਚਾਹੁੰਦੇ ਨੇ। ਨਹੀਂ, ਉੱਥੇ ਉਹਨਾਂ ਨੂੰ ਅੱਖਾਂ ਦਾ ਰੋਗ ਲੱਗਾ ਹੋਇਆ ਹੈ, ਉਹ ਪਰਾਇਆ ਰੂਪ ਤੱਕਣ ਦੇ ਲਈ ਉੱਥੇ ਖੜੇ ਨੇ। ਉਹਨਾਂ ਦੇ ਜੀਵਨ ਵਿੱਚ ਕਿਉਂਕਿ ਉਹਨਾਂ ਨੂੰ ਸੇਧ ਹੀ ਉਹੋ ਜਿਹੀ ਮਿਲੀ, ਉਹਨਾਂ ਨੇ ਆਲੇ ਦੁਆਲੇ ਤੋਂ ਉਹੀ ਸਿੱਖਿਆ ਤੇ ਉਹ ਉਹੀ ਅੱਜ ਜੀਵਨ ਵਿੱਚ ਕਰ ਰਹੇ ਨੇ।
ਜਿਹੜੇ ਬੰਦੇ ਕੰਨਾਂ ਦਾ ਰਸ ਭੋਗਦੇ ਨਾ, ਜਿੱਥੇ ਚਾਰ ਬੰਦੇ ਬਹਿ ਕੇ ਗੱਲਾਂ ਕਰਦੇ ਹੋਣ, ਅਜਿਹੇ ਮਨ ਇਹ ਅਜਿਹੇ ਮਨੁੱਖ ਦਾ ਮਨ ਉੱਥੇ ਜਾ ਕੇ ਬਹੁਤਾ ਟਿਕਦਾ ਹੈ। ਭਾਵੇਂ ਰਾਤ ਹੋ ਜਾਏ, ਭਾਵੇਂ ਰਾਤ ਬੀਤ ਵੀ ਜਾਏ, ਜੇ ਗੱਲਾਂ ਚੱਲਦੀਆਂ ਪਈਆਂ ਨੇ ਨਾ, ਤਾਂ ਉਹ ਕੰਨਾਂ ਦੇ ਰਸ ਵਾਲਾ ਮਨੁੱਖ ਕਦੇ ਵੀ ਉੱਥੋਂ ਉੱਠੇਗਾ ਨਹੀਂ। ਇਹ ਹੈ ਸਾਡੇ ਜੀਵਨ ਵਿੱਚ ਮਹਾਰਾਜ ਕਹਿੰਦੇ ਇਹ ਮਨੁੱਖ ਜਿਹੜਾ ਹੈ ਜਿਸਨਾਂ ਦੇ ਪਿੱਛੇ ਲੱਗਾ ਹੋਇਆ ਸੀ, ਜਿਨ੍ਹਾਂ ਦੇ ਰਸ ਵਾਸਤੇ ਇਹ ਕਰਦਾ ਪਿਆ ਸੀ ਨਾ, ਇਹ ਰਸ ਦੇ ਚੱਲਦੇ ਅਧੀਨ ਇਹਨੇ ਆਪਣੇ ਸਾਰੇ ਜੀਵਨ ਨੂੰ ਖਤਮ ਕਰ ਲਿਆ। ਇਹ ਵਿਕਾਰ ਉਸ ਨੂੰ ਚਲਾ ਰਹੇ ਨੇ, ਇਹ ਵਿਕਾਰ ਹੀ ਇਹਦਾ ਜੀਵਨ ਜਿਹੜਾ ਭੈੜੇ ਰਸਤੇ ਵੱਲ ਚਲਾ ਰਹੇ ਨੇ। ਛੱਡ ਖੜੋਤੇ ਖਿਨੇ ਮਾਹੇ ਜਿਨ ਸਿਉ ਲੱਗਾ ਹੇਤ। ਫਿਰ ਮਹਾਰਾਜ ਨੇ ਜਿਨ੍ਹਾਂ ਦੇ ਪਿਆਰ ਵਿੱਚ ਇਹ ਆ ਕੇ ਸਾਰਾ ਕੁਝ ਕਰਦਾ ਪਿਆ ਸੀ ਨਾ, ਅੰਤ ਨੂੰ ਇਹਨਾਂ ਨੇ ਸਾਥ ਦੇਣਾ ਛੱਡ ਦਿੱਤਾ। ਹੱਥਾਂ ਨੇ, ਪੈਰਾਂ ਨੇ, ਮੂੰਹ, ਜ਼ੁਬਾਨ ਬੋਲਣੋਂ ਹਟ ਗਈ, ਕੰਨ ਸੁਣਨੋਂ ਹਟ ਗਏ, ਅੱਖਾਂ ਜਿਹੜੀਆਂ ਨੇ ਉਹ ਅੰਤ ਨੂੰ ਚੰਗੀ ਤਰ੍ਹਾਂ ਦੇਖ ਨਹੀਂ ਸਕਦੀਆਂ। ਸਾਰੀ ਉਮਰ ਜਿੰਨੇ ਇਹਨਾਂ ਦੇ ਪਿੱਛੇ ਲੱਗ ਕੇ ਆਪਣਾ ਸਾਰਾ ਜੀਵਨ ਖਰਾਬ ਕਰ ਲਿਆ, ਅੰਤ ਨੂੰ ਜਦੋਂ ਵਿਕਾਰਾਂ ਨੇ ਆ ਕੇ ਝੰਬੋੜਿਆ, ਜਦੋਂ ਜੀਵਨ ਤਬਾਹੀ ਦੇ ਰਸਤੇ ਤੇ ਆ ਕੇ ਖਲੋ ਗਿਆ, ਫਿਰ ਕੋਈ ਵੀ ਸਾਥ ਨਹੀਂ ਖੜਦਾ। ਨਾ ਤਾਂ ਪਰਿਵਾਰਕ ਮੈਂਬਰ, ਦੇਖੋ ਘਰ ਵਿੱਚ ਬੈਠਾ ਮਨੁੱਖ ਚਿੰਤਾ ਦਾ ਰੋਗ ਹੈ ਨਾ ਉਸਨੂੰ, ਤੇ ਉਹਦਾ ਅੰਗ ਜਿਹੜੇ ਸੰਗ ਹੁੰਦੇ ਨੇ ਉਹਦੇ ਸਾਕ ਸੰਬੰਧੀ ਉੱਥੇ ਕੁਝ ਨਹੀਂ ਕਰ ਸਕਦੇ। ਜਿਹੜਾ ਮਨ ਦਾ ਰੋਗ ਲੱਗਾ ਹੋਇਆ ਨਾ, ਉੱਥੇ ਨਾ ਉਹਦਾ ਡਾਕਟਰ ਕੁਝ ਕਰ ਸਕਦਾ ਹੈ, ਨਾ ਸਾਡੇ ਸਾਕ ਸੰਬੰਧੀ ਕੁਝ ਕਰ ਸਕਦੇ ਨੇ। ਸਰੀਰਕ ਦੁੱਖ ਹੋਵੇ ਤੇ ਡਾਕਟਰ ਦਵਾਈ ਦੇ ਸਕਦਾ ਹੈ, ਘਰ ਦੀ ਸੇਵਾ ਕਰ ਸਕਦੇ ਨੇ ਸਾਡੀ, ਪਰ ਜਿਹੜਾ ਮਾਨਸਿਕ ਰੋਗ ਲੱਗਦਾ ਉੱਥੇ ਕੋਈ ਕੁਝ ਨਹੀਂ ਕਰ ਸਕਦਾ। ਉੱਥੇ ਨਾ ਸਾਡਾ ਕੋਈ ਮਿੱਤਰ, ਨਾ ਮਾਤਾ ਪਿਤਾ, ਨਾ ਭੈਣ ਭਰਾ, ਨਾ ਡਾਕਟਰ। ਉੱਥੇ ਕੰਮ ਆਉਣਾ ਹੈ ਗੁਰੂ ਨੇ। ਉੱਥੇ ਗੁਰੂ ਦੀ ਦਿੱਤੀ ਹੋਈ ਸਿੱਖਿਆ ਮਨੁੱਖ ਨੂੰ ਜਿਹੜਾ ਹੈ ਉਸ ਚਿੰਤਾ ਵਿੱਚੋਂ, ਉਸ ਮਨ ਦੇ ਰੋਗ ਵਿੱਚੋਂ ਦੂਰ ਕਰਨ ਦੇ ਵਿੱਚ ਸਹਾਇਤਾ ਹੁੰਦੀ ਹੈ। ਹੱਥ ਮਰੋੜੇ ਤਨ ਕੰਪੇ ਸਿਆਹ ਹੋਆ ਸੇਤ। ਜਦੋਂ ਜੀਵਨ ਅੰਤ ਤੇ ਆ ਕੇ ਖਲੋ ਗਿਆ, ਜਦੋਂ ਪਤਾ ਹੋ ਲੱਗ ਗਿਆ ਕਿ ਅੱਜ ਮੈਂ ਗਲਤ ਕਰ ਚੁੱਕਾ, ਮੇਰੀਆਂ ਗਲਤੀਆਂ ਦੇ ਨਾਲ ਮੇਰਾ ਜੀਵਨ ਖਤਮ ਹੋਣ ਤੇ ਰਾਹ ਤੇ ਆ ਗਿਆ ਹੈ, ਫਿਰ ਉਸ ਮਨੁੱਖ ਦੀ ਘਬਰਾਹਟ, ਚਿੰਤਾਵਾਂ ਵੱਧ ਜਾਂਦੀਆਂ ਨੇ। ਜਿਸ ਤਰ੍ਹਾਂ ਇੱਕ ਚੋਰ ਜਿਹੜਾ ਚੋਰੀ ਕਰਦਾ ਹੈ ਨਾ, ਉਹਨੂੰ ਪਤਾ ਲੱਗ ਜਾਏ ਕਿ ਮੇਰੀ ਚੋਰੀ ਦਾ ਸਾਰਿਆਂ ਨੂੰ ਪਤਾ ਲੱਗ ਜਾਂਦਾ ਹੈ, ਪਤਾ ਲੱਗ ਗਿਆ, ਉਹ ਚੋਰ ਘਬਰਾਹਟ ਦੇ ਵਿੱਚ ਹੀ ਸਾਰਾ ਜੀਵਨ ਕੱਢ ਲਏਗਾ। ਜਾਂ ਜਿਸ ਨੂੰ ਫਾਂਸੀ ਹੋਣੀ ਹੈ ਨਾ, ਇੱਕ ਦਿਨ ਮਿੱਥ ਲਿਆ ਗਿਆ ਕਿ ਇਸ ਦਿਨ ਫਾਂਸੀ ਹੋਣੀ ਹੈ, ਮਾੜਾ ਮਨੁੱਖ ਜਿਹੜਾ ਮਨ ਦਾ ਕਮਜ਼ੋਰ ਹੈ, ਉਹ ਮਨੁੱਖ ਉਸ ਫਾਂਸੀ ਤੋਂ ਪਹਿਲਾਂ ਕਿੰਨੀ ਵਾਰ ਮਰ ਚੁੱਕਾ ਹੋਏਗਾ। ਉਹਦੇ ਹੱਥ ਕੰਬਣਗੇ, ਸਰੀਰ ਕੰਬੇਗਾ, ਉਹਦਾ ਖਾਣ ਪੀਣ ਨੂੰ ਜੀ ਨਹੀਂ ਕਰੇਗਾ। ਉਹ ਇਹੀ ਸੋਚਦਾ ਸੋਚਦਾ ਪਰੇਸ਼ਾਨ ਚਿੰਤਾਵਾਂ ਵਿੱਚ ਲੰਘ ਜਾਏਗਾ ਕਿ ਇਸ ਦਿਨ ਮੇਰੀ ਮੌਤ ਹੋ ਜਾਣੀ ਹੈ।
ਤੇ ਮਹਾਰਾਜ ਕਹਿੰਦੇ ਇਸ ਜੀਵਨ ਦੇ ਵਿੱਚ ਮਨੁੱਖ ਕੋਲ ਜਦੋਂ ਪਛਤਾਵਾ ਆਉਂਦਾ ਹੈ ਨਾ ਕਿ ਮੈਂ ਸਾਰਾ ਜੀਵਨ ਹੀ ਵਿਕਾਰਾਂ ਵਿੱਚ ਕੱਢ ਦਿੱਤਾ, ਹੁਣ ਇਹਦੀ ਸਜ਼ਾ ਮੈਨੂੰ ਮਿਲਣੀ ਹੈ, ਤੇ ਉਹ ਮਨੁੱਖ ਹਮੇਸ਼ਾ ਆਪਣੇ ਜੀਵਨ ਵਿੱਚ ਘਬਰਾਉਂਦਾ ਹੈ, ਸਰੀਰ ਚਿੱਟਾ ਪੈ ਜਾਂਦਾ ਹੈ। ਜਿਹਾ ਬੀਜੈ ਸੋ ਲੁਨੈ, ਕਰਮਾ ਖੰਦੜਾ ਖੇਤ। ਇਹ ਤਾਂ ਹੋਇਆ ਕਿਉਂਕਿ ਇਹਦੇ ਕੰਮ ਐਸੇ ਸਨ, ਇਹਦੇ ਕੰਮਾਂ ਦਾ ਸਿੱਟਾ ਇਹਦੀ ਝੋਲੀ ਵਿੱਚ ਪਿਆ ਏ। ਨਾਨਕ ਪ੍ਰਭ ਸ਼ਰਨਾਗਤੀ ਚਰਨ ਬੋਹਿਤ ਪ੍ਰਭ ਦੇਤ। ਕਿ ਹੇ ਨਾਨਕ, ਜਿਨ੍ਹਾਂ ਦਾ ਰਾਖਾ ਤੇ ਹੇਤੂ ਉਹ ਪਰਮਾਤਮਾ ਆਪ ਹੋਵੇ, ਫਿਰ ਉਹਨਾਂ ਨੂੰ ਕੋਈ ਵੀ ਜਮ ਖੋਹ ਨਹੀਂ ਸਕਦਾ, ਫਿਰ ਉਹਨਾਂ ਨੂੰ ਵਿਕਾਰ ਆਪਣੇ ਅਧੀਨ ਨਹੀਂ ਕਰ ਸਕਦੇ। ਸੇ ਭਾਦੋਇ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ। ਅਜਿਹੇ ਮਨੁੱਖ ਜਿਨ੍ਹਾਂ ਨੇ ਨਾਮ ਜਪਿਆ, ਜਿਨ੍ਹਾਂ ਨੇ ਇਸ ਮਹੀਨੇ ਦੇ ਵਿੱਚ ਆਪਣੇ ਇਸ਼ਟ ਆਪਣੇ ਪਰਮਾਤਮਾ ਦੇ ਨਾਲ ਸਾਂਝ ਬਣਾਈ ਹੈ, ਮਹਾਰਾਜ ਕਹਿੰਦੇ ਅਜਿਹੇ ਮਨੁੱਖਾਂ ਦਾ ਰਾਖਾ ਉਹ ਪਰਮਾਤਮਾ ਗੁਰੂ ਆਪ ਹੁੰਦਾ ਹੈ। ਗੁਰੂ ਹਰ ਇੱਕ ਰਸਤੇ ਤੇ, ਜੀਵਨ ਤੇ, ਪੰਧ ਦੇ ਹਰ ਇੱਕ ਘੜੀ, ਹਰ ਇੱਕ ਪਲ ਸੇਵਕ ਦੇ ਨਾਲ ਰਹਿ ਕੇ ਉਸ ਨੂੰ ਜਿਹੜਾ ਹੈ ਸਿੱਧੇ ਰਾਹ, ਚੰਗਾ ਚੱਲਣ, ਚੰਗਾ ਰਹਿਣ, ਚੰਗਾ ਪਹਿਨਣ ਦੀ ਜਿਹੜਾ ਉਹ ਸਲਾਹ ਦਿੰਦਾ। ਸੋ ਸਾਡੇ ਜੀਵਨ ਵਿੱਚ ਵੀ ਇਹ ਗੱਲਾਂ ਹੋਣ, ਅਸੀਂ ਵੀ ਆਪਣੇ ਗੁਰੂ ਦੀ ਗੱਲ ਨੂੰ ਮੰਨਦੇ ਹੋਏ ਗੁਰੂ ਕੋਲ ਆ ਕੇ ਦੁੱਖ ਦਸੀਏ, ਗੁਰੂ ਦੱਸੇ ਹੋਏ ਰਾਹ ਤੇ ਚੱਲ ਕੇ ਆਪਣੇ ਜੀਵਨ ਵਿੱਚ ਹਰ ਇੱਕ ਪਲ ਵਰਤਮਾਨ ਸਮਾਂ ਸੰਭਾਲ ਲਈਏ, ਇਹਦੇ ਵਿੱਚ ਚੰਗੇ ਕੁਕਰਮ, ਚੰਗੇ ਕੰਮ ਕਰੀਏ, ਤਾਂ ਜੋ ਸਾਡਾ ਇਹ ਮਹੀਨਾ ਸੁੱਖਾਂ ਦੇ ਨਾਲ ਬਤੀਤ ਹੋਵੇ। ਅਸੀਂ ਆਪਣੇ ਗੁਰੂ ਤੋਂ ਸਿੱਖਿਆ ਲੈ ਕੇ ਅੱਜ ਦਾ ਮਹੀਨਾ ਸ਼ੁਰੂਆਤ ਕਰਨ ਜਾ ਰਹੇ ਹਾਂ। ਸਾਡਾ ਮੰਨਣਾ ਹੁੰਦਾ ਹੈ ਕਿ ਮਹੀਨੇ ਵਾਲੇ ਦਿਨ ਅਸੀਂ ਜੋ ਕੰਮ ਕਰਦੇ ਹਾਂ ਉਹ ਸਾਰਾ ਮਹੀਨਾ ਹੀ ਅਸੀਂ ਕਰਦੇ ਹਾਂ, ਜਾਂ ਜਿਹੜਾ ਕੰਮ ਇਹ ਪਹਿਲੇ ਦਿਨ ਹੋ ਜਾਏ ਉਹ ਸਾਰਾ ਮਹੀਨਾ ਹੁੰਦਾ ਰਹਿੰਦਾ ਹੈ। ਜੇ ਅਸੀਂ ਇਹ ਚੀਜ਼ ਤੇ ਮੰਨਦੇ ਹਾਂ, ਅੱਜ ਗੁਰੂ ਘਰ ਆਏ ਹਾਂ ਤਾਂ ਰੋਜ਼ਾਨਾ ਗੁਰੂ ਘਰ ਆਈਏ। ਦੇਖੋ, ਕੰਮਕਾਰ ਹਰੇਕ ਦੇ ਹੁੰਦੇ ਨੇ ਤੇ ਸਾਰੀ ਦੁਨੀਆ ਜ਼ਿੰਦਗੀ ਦੇ ਵਿੱਚ ਖਤਮ ਨਹੀਂ ਹੋਣੇ। ਮਨੁੱਖ ਜਿੰਨਾ ਚਿਰ ਆਪ ਖਤਮ ਨਹੀਂ ਹੁੰਦਾ, ਓਨਾ ਚਿਰ ਇਹਦੇ ਕੰਮ ਖਤਮ ਨਹੀਂ ਹੋਣੇ, ਤੇ ਓਨਾ ਚਿਰ ਹੀ ਮਨੁੱਖ ਦੀਆਂ ਚਿੰਤਾਵਾਂ ਜਾਂ ਜ- ਜੀਵਨ ਵਿੱਚ ਦੁੱਖ ਕਲੇਸ਼ ਖਤਮ ਨਹੀਂ ਹੋਣੇ, ਇਹ ਆਉਂਦੇ ਰਹਿਣੇ ਨੇ। ਪਰ ਜਦੋਂ ਗੁਰੂ ਕੋਲ ਆ ਕੇ ਆਪਣੇ ਦੁੱਖ ਦੱਸਾਂਗੇ ਨਾ, ਸਾਡਾ ਮਨ ਹੌਲਾ ਹੋ ਜਾਂਦਾ ਹੈ ਤੇ ਉਹਨਾਂ ਦੁੱਖਾਂ ਦੇ ਨਾਲ ਲੜਨ ਦੀ ਸਾਂਝ ਹੁੰਦੀ ਹੈ। ਸੋ ਮਹਾਰਾਜ ਕਿਰਪਾ ਕਰਨ, ਅਸੀਂ ਬਾਣੀ ਪੜ੍ਹਦੇ ਹੋਏ ਆਪਣੇ ਜੀਵਨ ਨੂੰ ਸੁਖਾਲਾ, ਗੁਣਾ ਭਰਪੂਰ ਬਣਾਈਏ, ਰੋਜ਼ਾਨਾ ਸਹਿਜ ਪਾਠ ਕਰੀਏ, ਗੁਰਬਾਣੀ ਦੇ ਅਰਥਾਂ ਨੂੰ ਆਪ ਸਮਝੀਏ ਤੇ ਆਪਣੇ ਜੀਵਨ ਨੂੰ ਲੱਭ ਕਰੀਏ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ ਕੇ ਅੰਤ ਵਿੱਚ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ ਸਾਹਿਬ ਜੀ।
ਰਾਮਕਲੀ ਮਹਿਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੇ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ।